ਸਾਂਸਦ ਗੁਰਜੀਤ ਸਿੰਘ ਔਜਲਾ ਨੇ ਬਾਹੜ ਗ੍ਰਸਤ ਇਲਾਕਿਆਂ ਦਾ ਕੀਤਾ ਦੌਰਾ। AV Punjab News ਦੀ ਖਾਸ ਰਿਪੋਰਟ।
ਤੇ ਕਿਹੜੇ ਕਿਹੜੇ ਇਲਾਕੇ 'ਚ ਆਪ ਜੀ ਵੱਲੋਂ ਜਿਹੜਾ?
ਮੈਂ ਅੱਜ ਮੇਨ ਜਿਹੜਾ ਵੱਡਾ ਸੀ ਪਿੰਡ ਜਿਹੜਾ ਘੋਨੇਵਾਲ, ਜਿਹੜਾ ਜਿੱਥੇ ਜ਼ਿਆਦਾ ਪਾਣੀ ਜਿੱਥੇ ਆ ਕੇ ਤੁਸੀਂ ਡੱਗੀ ਤੇ ਅੱਗੋਂ ਨਿਕਲੜੀ ਆ, ਉੱਥੋਂ ਦੇ ਮਾਛੀਵਾਲ ਤੋਂ ਹੋ ਕੇ ਆਏ ਆ ਔਰ ਇਹਨਾਂ ਇਲਾਕਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਘੰਟੇ ਬਿਤਾਏ ਨੇ, ਸਾਰੇ ਪਰਿਵਾਰਾਂ ਦੇ ਨਾਲ ਮਿਲੇ ਆ ਔਰ ਅਸੀਂ ਉਹਨਾਂ ਦੀ ਸਾਰ ਲਈ ਆ।
ਜੀ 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 ਜੀ
ਹਾਲਾਤ ਬਹੁਤ ਇਸ ਤੋਂ ਬਾਅਦ ਜ਼ਿਆਦਾ ਖਰਾਬ ਹੋਣੇ ਨੇ, ਕਿਉਂਕਿ ਜਦੋਂ ਧੁੱਪ ਲੱਗਣੀ ਹੈ ਨਾ ਤੇ ਕੰਧਾਂ ਪੱਟਣੀਆਂ ਨੇ। ਮੈਨੂੰ ਲੱਗਦਾ ਆ ਸਾਰੇ ਤਕਰੀਬਨ ਮਕਾਨ ਪੰਜਾਹ ਸੱਠ ਪਰਸੈਂਟ ਮਕਾਨ ਬੈਠੇ ਨੇ, ਕੁਛ ਤਾਂ ਬਿਲਕੁਲ ਧੱਸ ਗਏ ਨੇ ਤੇ ਗਰੀਬ ਵਿਚਾਰਿਆਂ ਦੇ ਕਈਆਂ ਦੇ ਤਾਂ ਬਿਲਕੁਲ ਡਿੱਗ ਗਏ ਨੇ।
ਜੀ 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 ਜੀ।
ਸੋ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਣਾ। ਪੈਲੀ ਸਾਰੀ ਰੇਤਾ ਨਾਲ ਭਰ ਗਈ ਹੈ ਜਾਂ ਜਿਹੜਾ ਭਾਲ ਨਾਲ ਸਾਰੀ ਭਰ ਗਈ ਹੈ, ਉਹ ਹੁਣ ਵਾਹੀ ਯੋਗ ਵੀ ਬਣਾਉਣੀ ਪੈਣੀ ਆ। ਮੋਟਰਾਂ ਖਰਾਬ ਹੋ ਗਈਆਂ, ਟਰੈਕਟਰ ਖਰਾਬ ਨੇ, ਡੰਗਰ ਮਰ ਗਏ ਨੇ, ਕੁਛ ਰੁੜ ਗਏ ਨੇ। ਸੋ ਸਾਰੀਆਂ ਮੁਸ਼ਕਲਾਂ ਦਾ ਸਾਨੂੰ ਮਤਲਬ ਬੜੀ ਵੱਡੀ ਦਿੱਕਤ ਆ ਰਹੀ ਹੈ।
ਔਜਲਾ ਸਾਹਿਬ, ਦੇਖਿਆ ਜਾ ਰਿਹਾ ਕਿ ਜਿਹੜੀ ਅ, ਲੋਕਾਂ ਵਿੱਚ ਮੌਜੂਦਾ ਸਰਕਾਰ ਦੇ ਪ੍ਰਤੀ ਕਾਫੀ ਰੋਸ ਹੈ ਕਿ ਕਾਫੀ ਚਾਰ ਪੰਜ ਦਿਨ ਬੀਤ ਜਾਣ ਬਾਅਦ ਵੀ ਜਿਹੜਾ ਵਾ ਮੌਜੂਦਾ ਸਰਕਾਰ ਦੇ
ਅੱਛਾ, ਕਿਵੇਂ?
ਕੋਈ ਨਹੀਂ ਪਹੁੰਚਿਆ,
ਨੁਮਾਇੰਦਿਆਂ ਨੇ ਕਿਸੇ ਨੇ ਸਾਰ ਨਹੀਂ ਲਈ।
ਦੇਖੋ, ਗੱਲ ਇਹ ਇਹਨਾਂ ਦੀ ਜ਼ਿੰਮੇਵਾਰੀ, ਆਪਣੀ ਆਪਣੀ ਜ਼ਿੰਮੇਵਾਰੀ ਹਰ ਇੱਕ ਨੂੰ ਨਿਭਾਉਣੀ ਚਾਹੀਦੀ ਆ ਤੇ ਮੈਂ ਤਾਂ ਇਹੋ ਕਹੂੰਗਾ ਵੀ ਅਜੇ ਵੀ ਮੁੜ ਆਓ, ਕੋਈ ਨਹੀਂ ਮਤਲਬ ਵਿਗੜਿਆ। ਦੇਖੋ, ਇਹਨਾਂ ਦਾ ਮੇਨ ਸਰਕਾਰ ਦਾ ਕੰਮ ਹੁੰਦਾ ਲੋਕਾਂ ਨੂੰ ਰਿਲੀਫ ਦੇਣਾ ਔਰ ਰਿਲੀਫ ਪੈਕੇਜ ਲੋਕ ਡਿਬੇਟ ਕਰ ਰਹੇ ਵੀ ਸਰਕਾਰ ਕੀ ਕਹੇਗੀ ਕਰੇਗੀ ਸਾਡੇ ਵਾਸਤੇ, ਉਹ ਅਜੇ ਕੋਈ ਬਿਆਨ ਨਹੀਂ ਆਇਆ।
ਜੀ।
ਬੋਲਦੀ ਕੋਈ ਨਹੀਂ ਸਰਕਾਰ।
ਕਿ ਸੀਐਮ ਨੂੰ ਵੀ ਪੀਐਮ ਨਾਲ ਰਲ ਕੇ ਜਾ ਕੇ ਉੱਥੇ ਇਹ ਚੀਜ਼ਾਂ ਮੰਗਣੀਆਂ ਚਾਹੀਦੀਆਂ ਕਿ ਅਸੀਂ ਪਾਰਟ ਇੰਡੀਆ ਦਾ, ਤੁਸੀਂ ਕਿਉਂ ਇਹਦੀ ਸ਼ਰਮ ਕਰਦੇ ਜੇ? ਪਹੁੰਚੋ ਉੱਥੇ ਜਾ ਕੇ, ਉਹਦੇ ਮੋਦੀ ਸਾਹਿਬ ਦੇ ਬਾਹਰ ਬੈਠੋ ਕਿ ਸਾਡਾ ਆਹ ਹਾਲਾਤ ਨੇ ਇੱਥੇ, ਸਾਡੇ ਮਤਲਬ ਪਹੁੰਚਾਓ, ਸਾਨੂੰ ਰਿਲੀਫ ਦਿਓ, ਰਿਲੀਫ ਫੰਡ ਅਨਾਉਂਸ ਕਰੋ। ਅਜੇ ਤੱਕ ਕੋਈ ਰਿਲੀਫ ਫੰਡ ਨਹੀਂ ਅਨਾਉਂਸ ਹੋਇਆ।
ਹਰ ਵੇਲੇ ਗੁਰਜੀਤ ਸਿੰਘ ਔਜਲਾ ਹੀ ਕਿਉਂ? ਕਦੀ ਲੋਕਡਾਊਨ ਤੋਂ ਲੈ ਕੇ ਤਾਂ ਹੋਰ ਜਿਹੜੇ ਸ਼ਰਾਬ ਨਾਲ ਪਿਛਲੇ ਦਿਨੀ ਜਿਹੜੇ ਮਹੀਨੇ ਬੰਦੇ ਮਰੇ ਸੀਗੇ, ਗੁਰਜੀਤ ਔਜਲਾ ਹੀ ਕਿਉਂ ਆਉਂਦਾ ਵਾ? ਮੀਂਹ ਨਹੀਂ ਹੈ, ਕੋਈ ਕਣੀ ਨਹੀਂ, ਕੋਈ ਧੁੱਪ ਨਹੀਂ, ਕੋਈ ਹਨੇਰੀ ਨਹੀਂ, ਕੋਈ ਬਾੜ ਨਹੀਂ ਵੇਖੀ ਜਾਂਦੀ। ਕੀ ਲੱਗਦਾ?
ਵੀਰ ਵੀਰ ਗੱਲ ਇਹ ਹੈ, ਜ਼ਿੰਮੇਵਾਰੀ ਨਿਭਾਉਣਾ ਮੈਂ ਤੇ ਇਹ ਹਰ ਪੰਜ ਸਾਲ ਬਾਅਦ ਮੇਰੀ ਨਵੀਂ ਜ਼ਿੰਮੇਵਾਰੀ ਮੈਨੂੰ ਲਾ ਦਿੰਦੇ ਆ। ਮੈਂ ਤਾਂ ਹੁਣ ਜਿਹੜੇ ਪੰਜ ਸਾਲ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ, ਫਿਰ ਅੱਗੇ ਲੋਕਾਂ ਦੀ ਮਰਜ਼ੀ, ਜਦੋਂ ਮੈਨੂੰ ਫਿਰ ਜ਼ਿੰਮੇਵਾਰੀ ਨਵੀਂ ਦਿੰਦੇ ਆ, ਫਿਰ ਮੈਂ ਉਹਨੂੰ ਨਿਭਾਉਣਾ ਹੈ।
ਜਿੱਦੇ ਔਜਲਾ ਸਾਹਿਬ ਤਾਂ ਆਏ ਨੇ।
ਉਸ ਜ਼ਿੰਮੇਵਾਰੀ ਦੇ ਅੰਦਰੂਨ ਕੋਈ ਆਫਤ ਆਉਂਦੀ ਹੈ, ਕੋਈ ਮੁਸ਼ਕਲ ਆਉਂਦੀ, ਮੇਰਾ ਫਰਜ਼ ਬਣਦਾ ਮੈਂ ਲੋਕਾਂ ਨਾਲ ਖੜ੍ਹਾਂ ਤੇ ਮੈਂ ਤਾਂ ਸਿਰਫ ਆਪਣੀ ਡਿਊਟੀ ਕਰਦਾ ਹਾਂ। ਔਰ ਇਹੀ ਪਿਆਰ ਹੈ ਲੋਕਾਂ ਦਾ ਕਿ ਬਾਰ-ਬਾਰ ਫਿਰ ਸਮੇਂ ਤੋਂ ਪਹਿਲੋਂ ਵੀ ਜਿੱਥੇ ਵੀ ਲੋੜ ਪਵੇ ਕੋਈ, ਹਰ ਵੇਲੇ ਹਾਜ਼ਰ ਹੋਣ ਦੀ ਕੋਸ਼ਿਸ਼ ਕਰੀਦੀ ਹੈ।
ਸਰਕਾਰ ਨੂੰ ਕੀ ਅਪੀਲ ਕਰੋਗੇ? ਪੈਕੇਜ ਜਿਹੜੇ ਇਹਨਾਂ ਹੜ੍ਹ ਜੀ
ਸਰਕਾਰ ਨੂੰ ਇੱਕੋ ਹੀ ਅਪੀਲ ਹੈ ਕਿ ਪੈਕੇਜ ਅਨਾਉਂਸ ਕਰੋ, ਪੰਜਾਹ ਹਜ਼ਾਰ ਰੁਪਈਆ ਏਕੜ ਸੈਂਟਰ ਤੇ ਪੰਜਾਹ ਹਜ਼ਾਰ ਰੁਪਈਆ ਏਕੜ ਸਟੇਟ ਅਨਾਉਂਸ ਕਰੇ। ਉਸ ਤੋਂ ਇਲਾਵਾ ਜਿਹੜੀਆਂ ਗਰਦੌਰੀਆਂ ਕਰਕੇ ਇੱਕ ਵੱਡਿਓ ਕਣਕ ਕਿਸੇ ਕੋ ਖਾਣ ਜੋਗੀ ਨਹੀਂ, ਮੈਂ ਵੇਖਿਆ ਕਣਕ ਭੜੋਲਿਆਂ ਸਾਰੀ ਖਤਮ ਹੈ।
ਜੀ
ਕਰੀਬ ਪੰਦਰਾਂ ਵੀਹਾਂ ਪਿੰਡਾਂ ਦਾ ਤਾਂ ਬਿਲਕੁਲ ਤਹਿਸ ਨਹਿਸ ਹੋਇਆ ਪਿਆ।
ਜੀ।
ਕੱਪੜੇ ਪਾਉਣ ਜੋਗੇ ਨਹੀਂ ਹੈਗੇ, ਲੈਣ ਜੋਗੇ ਉੱਪਰ ਹੈ ਨਹੀਂ ਗੇ। ਫਸਲ ਬੀਜਣੀ ਆ, ਖਾਦ ਚਾਹੀਦੀ ਆ, ਬੀਜ ਚਾਹੀਦਾ ਆ, ਅੱਠ ਸੱਤ ਅੱਠ ਮਹੀਨੇ ਦਾ ਰਾਸ਼ਨ ਚਾਹੀਦਾ ਘੱਟੋ ਘੱਟ, ਕਿਉਂਕਿ ਕਣਕ ਤੇ ਬੀਜਣਗੇ ਤੇ ਅਜੇ ਅਪ੍ਰੈਲ ਅਗਲੇ 'ਚੋਂ ਜਾ ਕੇ ਹੋਣੀ, ਝੋਨੇ ਤੋਂ ਬਾਅਦ ਨਵੰਬਰ 'ਚ ਬੀਜਣੀ ਤੇ ਅਪ੍ਰੈਲ 'ਚ ਹੋਣੀ ਹੈ।
ਜੀ।
ਇਹ ਸੱਤ ਅੱਠ ਮਹੀਨੇ, ਛੇ ਸੱਤ ਮਹੀਨੇ, ਅੱਠ ਮਹੀਨੇ ਕੱਢਣੇ ਔਖੇ ਨੇ। ਇਸ ਕਰਕੇ ਇਹਨਾਂ ਨੂੰ ਇਹਦਾ ਸਾਰ ਲੈਣੀ ਚਾਹੀਦੀ ਹੈ।
ਕਿਹੜੇ ਕਿਹੜੇ ਪਿੰਡਾਂ 'ਚ ਅੱਜ ਜਾ ਕੇ ਪੀੜਤ ਜਿਹੜੇ ਪਰਿਵਾਰਾਂ ਨਾਲ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਦੱਸਿਆ ਤੁਹਾਨੂੰ ਕਿ ਦੋ ਪਿੰਡਾਂ 'ਚ ਅੱਜ ਮੇਨ ਹੋ ਕੇ ਆਇਆ, ਮਾਛੀ ਵਾਲਾ ਤੇ ਘੋਨੇ ਵਾਲਾ। ਕਾਰਨ ਕਿ ਕਾਰਨ ਇਹ ਕਿ ਘੋਨ ਮਾਛੀ ਵਾਲਾ ਟੁੱਟਾ ਸੀ ਤੇ ਜਾਇਆ ਨਹੀਂ ਜਾ ਰਿਹਾ, ਬਾਕੀ ਪਿੰਡਾਂ 'ਚ ਵੀ ਜਾਣਾ, ਪਰ ਇੱਕ ਇੱਕ ਦਿਨ ਦੇ ਮੈਂ ਦੋ ਤੋਂ ਤਿੰਨ ਪਿੰਡ ਹੀ ਰੱਖੇ, ਕਿਉਂਕਿ ਭੱਜ ਕੇ ਲੰਘਣਾ ਤੇ ਦੋ ਮਿੰਟਾਂ 'ਚ ਲੰਘ ਜਾਓ।
ਹਾਂਜੀ
ਜੇ ਪੂਰੀ ਸਾਰ ਲੈਣੀ, ਬੰਦਿਆਂ ਨੂੰ ਮਿਲਣਾ, ਉਹਨਾਂ ਦਾ ਦੁੱਖ ਦਰਦ ਸੁਣਨਾ, ਫਿਰ ਇੱਕ ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਆ ਜੀ।
ਜੀ, ਮੈਂ ਸਹੀ ਗੱਲ।